ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਆਪਾਂ ਤੁਹਾਨੂੰ ਇੱਕ ਸਰਦੀ ਦੇ ਵਿੱਚ ਖਾਣ ਵਾਲਾ, ਠੀਕ ਆ ਜੀ, ਬਹੁਤ ਹੀ ਵਧੀਆ ਤਿਲ ਅਤੇ ਗੁੜ ਤੋਂ ਤਿਆਰ ਕਰਕੇ ਇੱਕ ਨੁਸਖਾ ਦੱਸੂਗੇ, ਜਿਹਨੂੰ ਤਿਲ ਭੁੱਜਾ ਵੀ ਕਹਿ ਦਿੰਦੇ ਆ। ਤੇ ਗੁੜ ਅਤੇ ਤਿਲਾਂ ਤੋਂ ਇਹ ਤਿਆਰ ਹੁੰਦੀ ਹੈ ਰੈਸਪੀ, ਜਿਹੜੀ ਕਿ ਸਿਆਲ ਦੇ ਵਿੱਚ, ਜਿਵੇਂ ਕਿ ਹੁਣ ਠੰਡ ਬਹੁਤ ਪੈ ਰਹੀ ਆ, ਆਪਾਂ ਇਹਨੂੰ ਖਾ ਸਕਦੇ ਹਾਂ ਠੰਡ ਦੇ ਵਿੱਚ। ਬਹੁਤ ਹੀ ਆਸਾਨੀ ਨਾਲ ਇਹ ਬਣ ਜਾਂਦੀ ਹੈ ਰੈਸਪੀ, ਠੀਕ ਹੈ ਜੀ। ਜ਼ਿਆਦਾ ਕੋਈ ਇਹਦੇ ਵਿੱਚ ਆਪਾਂ ਨੂੰ ਐਟਮਾਂ ਲੈਣ ਦੀ ਲੋੜ ਨਹੀਂ, ਸਿਰਫ ਇੱਕ ਆਪਾਂ ਨੇ ਤਿਲ ਲੈਣੇ ਆ ਚਿੱਟੇ ਤੇ ਇੱਕ ਆਪਾਂ ਨੇ ਲੈਣਾ ਗੁੜ। ਤੇ ਕਿੰਨੇ ਤਿਲ ਲੈਣੇ ਆ, ਕਿੰਨਾ ਗੁੜ ਲੈਣਾ, ਉਹ ਤੁਹਾਨੂੰ ਮੈਂ ਵੀਡੀਓ 'ਚ ਦੱਸਦਾ, ਠੀਕ ਹੈ ਜੀ, ਕਿਵੇਂ ਆਪਾਂ ਨੇ ਇਹ ਬਣਾਉਣਾ ਹੈ। ਬਿਲਕੁਲ ਆਸਾਨੀ ਨਾਲ ਬਣ ਜਾਂਦਾ ਏ। ਤੁਸੀਂ ਇਹਨੂੰ ਬਣਾ ਕੇ ਘਰੇ ਰੱਖ ਸਕਦੇ ਹੋ, ਠੀਕ ਹੈ ਜੀ। ਜਿਵੇਂ ਕਿ ਹੁਣ ਠੰਡ ਬਹੁਤ ਲੱਗਦੀ ਆ, ਹੱਡਾਂ ਪੈਰਾਂ 'ਚ ਦਰਦ ਰਹਿੰਦਾ ਏ ਕਿਸੇ ਵੀ ਭੈਣ ਭਰਾ ਦੇ, ਠੀਕ ਹੈ ਜੀ। ਦਿਲ ਦੀ ਬਿਮਾਰੀਆਂ ਵਾਸਤੇ ਵੀ ਤਿਲ ਆ ਜਿਹੜੇ ਵੈਸੇ ਹੀ ਬਹੁਤ ਫਾਇਦੇਮੰਦ ਦੱਸੇ ਜਾਂਦੇ ਆ, ਠੀਕ ਹੈ ਜੀ। ਤੇ ਗੁੜ ਆ ਜਿਹੜਾ ਉਹ ਆਪਣਾ ਖੂਨ ਵਧਾਉਂਦਾ ਏ ਤੇ ਸਰੀਰ ਦੀਆਂ ਕਾਫੀ ਸਾਰੀਆਂ ਕਮੀਆਂ ਪੇਸ਼ੀਆਂ ਇਹ ਨੁਸਖਾ ਜਿਹੜਾ ਉਹ ਸੈੱਟ ਕਰਦਾ ਏ, ਦੂਰ ਕਰਦਾ ਏ। ਤੇ ਨੁਸਖਾ ਬਣਾਉਣਾ ਕਿਵੇਂ ਆ, ਆਜੋ ਫਿਰ ਤੁਹਾਨੂੰ ਦੱਸਦੇ ਆ, ਠੀਕ ਹੈ ਜੀ। ਵੀਡੀਓ ਦੇ ਵਿੱਚ ਰੈਸਪੀ ਕਰਦੇ ਆ ਸਟਾਰਟ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਰੈਸਪੀ ਕਰਦੇ ਆ ਸਟਾਰਟ। ਆਪਾਂ ਨੂੰ ਇਹ ਤਿਲਾਂ ਦਾ ਨੁਸਖਾ ਬਣਾਉਣ ਵਾਸਤੇ ਜਿਹੜਾ ਸਮਾਨ ਚਾਹੀਦਾ, ਆਪਾਂ ਨੂੰ ਚਾਹੀਦੇ ਆ ਜੀ ਤਿਲ, ਠੀਕ ਹੈ ਜੀ, ਚਿੱਟੇ ਤਿਲ ਆ ਇਹ, ਆ ਦੇਖੋ। ਤੇ ਸਾਫ਼ ਮੈਂ ਇਹ ਚੰਗੀ ਤਰ੍ਹਾਂ ਕਰ ਲਏ ਆ। ਤੇ ਤਿਲਾਂ ਦਾ weight ਹੈਗਾ, ਠੀਕ ਹੈ ਜੀ, 250 ਗ੍ਰਾਮ। 250 ਗ੍ਰਾਮ ਆਪਾਂ ਨੇ ਤਿਲ ਲੈਣੇ ਆ ਤੇ ਗੁੜ ਲੈਣਾ ਆਪਾਂ ਨੇ, ਠੀਕ ਹੈ ਜੀ, 100 ਤੋਂ 150 ਗ੍ਰਾਮ। ਤੇ ਹੁਣ ਸਭ ਤੋਂ ਪਹਿਲਾਂ ਜਿਹੜੇ ਤਿਲ ਆਪਾਂ ਨੇ ਇਹ ਥੋੜ੍ਹੇ ਜਿਹੇ ਰੋਸਟ ਕਰਨੇ ਆ, ਯਾਨੀ ਭੁੰਨਣੇ ਆ। ਤੇ ਲਓ ਜੀ, ਕੜਾਹੀ ਆਪਾਂ ਨੇ ਰੱਖ ਲਈ ਆ ਚੁੱਲ੍ਹੇ ਤੇ। ਤੇ ਹੁਣ ਆਪਾਂ ਤਿਲ ਆ ਜਿਹੜੇ ਇਹ ਭੁੰਨਣੇ ਆ। ਮੰਨ ਲਓ ਜ਼ਿਆਦਾ ਨਹੀਂ ਭੁੰਨਣੇ ਹੈਗੇ, ਠੀਕ ਹੈ ਜੀ, ਨੋਰਮਲ ਜੇ ਆਪਾਂ ਨੇ ਰੋਸਟ ਕਰ ਲੈਣੇ ਆ ਇਹ। 3-4 ਮਿੰਟ ਆਪਾਂ ਨੇ ਭੁੰਨਣੇ ਆ ਇਹ। ਤੇ ਲਓ ਜੀ, ਤਿਲਾਂ ਨੂੰ ਆਪਾਂ ਭੁੰਨ ਲੈਂਦੇ ਆ। ਲਓ ਜੀ, ਤਿਲ ਜਿਹੜੇ ਆਪਣੇ ਉਹ ਰੋਸਟ ਹੋ ਗਏ ਆ ਜੀ, ਆਪਾਂ ਨੇ ਭੁੰਨ ਲਏ ਆ ਇਹ। ਤੇ ਹੁਣ ਆਪਾਂ ਨੇ ਇਹ ਕਿਸੇ ਬਰਤਨ 'ਚ ਕੱਢ ਲੈਣੇ ਆ। ਹਾਲੇ ਇਹ ਥੋੜ੍ਹੇ ਜਿਹੇ ਗਰਮ ਹੈ, ਇਹਨਾਂ ਨੂੰ ਠੰਡੇ ਕਰੂੰਗੇ। ਠੰਡੇ ਕਰਨ ਤੋਂ ਬਾਅਦ ਆਪਾਂ ਨੇ ਇਹ ਗੁੜ ਤੇ ਤਿਲ ਆ ਜਿਹੜੇ ਉਹ, ਠੀਕ ਆ ਜੀ, ਮਿਕਸ ਕਰਕੇ ਕੁੱਟਣੇ ਆ। ਜਾਂ ਤਾਂ ਜਿੱਦਾਂ ਆਪਣੇ ਘਰਾਂ ਦੇ ਵਿੱਚ ਮਾਮ ਜਿਸਤਾ ਹੁੰਦਾ, ਠੀਕ ਆ ਜੀ, ਆਪਾਂ ਇਹਨੂੰ ਉਹਦੇ ਵਿੱਚ ਵੀ ਕੁੱਟ ਸਕਦੇ ਹਾਂ ਜਾਂ ਕੁੰਡੀ ਦੇ ਵਿੱਚ ਕੁੱਟ ਸਕਦੇ ਹਾਂ ਤੇ ਜਾਂ ਫਿਰ ਆਪਾਂ ਇਹਨੂੰ ਮਿਕਸੀ ਕਰ ਸਕਦੇ ਹਾਂ, ਠੀਕ ਹੈ ਜੀ। ਕਿਸੇ ਵੀ ਮਿਕਸੀ ਦੇ ਜੱਗ ਦੇ ਵਿੱਚ ਪਾ ਕੇ ਆਪਾਂ ਇਹਨਾਂ ਨੂੰ ਮਿਕਸੀ ਗ੍ਰਾਈਂਡ ਕਰਕੇ ਰੱਖ ਲਵਾਂਗੇ। ਤੇ ਆਪਾਂ ਇਹ ਨੁਸਖਾ ਤਿਆਰ ਕਰਾਂਗੇ ਮਿਕਸੀ ਵਿੱਚ, ਠੀਕ ਹੈ ਜੀ। ਪਹਿਲਾਂ ਆਪਾਂ ਨੇ ਗੁੜ ਪਾ ਲਿਆ ਮਿਕਸੀ ਦੇ ਜੱਗ ਵਿੱਚ ਤੇ ਉਸ ਤੋਂ ਬਾਅਦ ਆਪਾਂ ਨੇ ਤਿਲ ਆ ਜਿਹੜੇ ਉਹ ਪਾ ਲੈਣੇ ਆ। ਆ ਲਓ ਜੀ। ਤੇ ਹੁਣ ਆਪਾਂ ਨੇ ਇਹਨੂੰ, ਠੀਕ ਹੈ ਜੀ, ਦਰਦਰਾ ਜਿਹਾ ਪੀਸ ਲੈਣਾ ਹੈ। ਮੰਨ ਲਓ ਬਿਲਕੁਲ ਪਾਊਡਰ ਨਹੀਂ ਬਣਾਉਣਾ ਹੈਗਾ, ਦਰਦਰਾ ਜਿਹਾ ਆਪਾਂ ਇਹਨੂੰ ਪੀਸੂਗੇ।
ਤੇ ਲਓ ਜੀ, ਤਿਲਾਂ ਦਾ ਨੁਕਸਾ ਬਣ ਕੇ ਰੈਡੀ ਹੈ ਜੀ। ਆਹ ਦੇਖੋ, ਐਦਾਂ ਦਾ ਆਪਾਂ ਨੇ ਇਹ ਪੀਸ ਲੈਣਾ ਹੈ ਤੇ ਆਪਾਂ ਇਹਨੂੰ ਐਦਾਂ ਬਣਾ ਕੇ ਰੱਖ ਸਕਦੇ ਹਾਂ, ਠੀਕ ਹੈ ਜੀ। ਜਾਂ ਆਪਾਂ ਇਹਨੂੰ ਮਿਕਸੀ ਵਿੱਚ ਪੀਸ ਸਕਦੇ ਹਾਂ, ਜਾਂ ਜਿਵੇਂ ਕਿ ਮਾਮਜਿਸਤਾ ਹੁੰਦਾ ਜਾਂ ਕੁੰਡੀ ਦੇ ਵਿੱਚ ਕੁੱਟ ਕੇ ਆਪਾਂ ਇਹਨੂੰ 15-20 ਦਿਨ ਲਈ ਰੱਖ ਸਕਦੇ ਹਾਂ, ਕਿਉਂਕਿ ਹੁਣ ਠੰਡ ਬਹੁਤ ਹੈ, ਠੰਡ ਦੇ ਵਿੱਚ ਖਾਣ ਵਾਲੀ ਇਹ ਆਈਟਮ ਹੈ ਜੀ, ਠੀਕ ਹੈ ਜੀ। ਨੁਕਸਾ ਇਹ ਬਹੁਤ ਵਧੀਆ ਏ, ਕਿਉਂਕਿ ਠੰਡ ਦੇ ਵਿੱਚ ਇਹ ਖਾ ਹੁੰਦਾ ਏ, ਹੱਡੀਆਂ ਵੀ ਮਜ਼ਬੂਤ ਕਰਦਾ, ਠੀਕ ਹੈ ਜੀ। ਇਹ ਦਿਲ ਦੀਆਂ ਬਿਮਾਰੀਆਂ ਤੋਂ ਵੀ ਆਪਾਂ ਨੂੰ ਬਚਾਉਂਦਾ ਏ, ਦੂਰ ਰੱਖਦਾ ਏ। ਸੋ ਕਿਉਂਕਿ ਮੈਂ ਇਹ ਨੁਕਸਾ ਇਸ ਕਰਕੇ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਕਿਉਂਕਿ ਇਹ ਚੀਜ਼ ਨੂੰ ਮੈਂ ਖੁਦ ਵਰਤ ਰਿਹਾ, ਠੀਕ ਹੈ ਜੀ। ਕਿਉਂਕਿ ਮੇਰਾ ਵੀ ਹਲਵਾਈ ਦਾ ਕੰਮ ਹੈ, ਬਾਹਰ ਦਾ ਖਾਣ ਪੀਣ ਕਰਕੇ ਵਜਨ ਹੈ ਜਿਹੜਾ ਸਰਦੀ ਦੇ ਵਿੱਚ ਉਹ ਵਧਣ ਲੱਗ ਜਾਂਦਾ ਏ ਤੇ ਇਸ ਟਾਈਮ 'ਤੇ ਮੇਰਾ ਜਿਹੜਾ weight ਹੈ ਉਹ 90 ਕਿੱਲੋ ਤੋਂ ਉੱਪਰ ਹੈ ਜੀ। ਤੇ ਮੈਂ ਜਿਹੜਾ ਰਾਤ ਦਾ ਖਾਣਾ, ਯਾਨੀ ਰਾਤ ਦੀ ਰੋਟੀ, ਉਹ ਬੰਦ ਕੀਤੀ ਹੋਈ ਹੈ, ਕਿਉਂਕਿ ਮੈਂ ਰਾਤ ਨੂੰ ਜਿਹੜੀ ਰੋਟੀ ਉਹ ਨਹੀਂ ਖਾਂਦਾ। ਇਸ ਕਰਕੇ ਮੈਂ ਸੋਚਿਆ ਵੀ ਚਲੋ ਇਹ ਨੁਕਸਾ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਠੀਕ ਹੈ ਜੀ। ਕਿਉਂਕਿ ਮੇਰਾ ਜਿਹੜਾ ਤਕਰੀਬਨ ਇਹ 1-2 ਮਹੀਨੇ ਦੇ ਵਿੱਚ 3-4 ਕਿਲੋ weight ਹੈ ਜਿਹੜਾ ਉਹ ਘਟਿਆ ਏ, ਠੀਕ ਹੈ ਜੀ। ਰੋਟੀ ਮੈਂ ਛੱਡੀ ਹੋਈ ਹੈ ਤੇ ਮੈਂ ਇੱਕ ਚਮਚ ਇਹਦਾ ਰਾਤ ਨੂੰ ਰੋਜ਼ ਲੈਂਦਾ, ਠੀਕ ਹੈ ਜੀ, ਇੱਕ ਗਲਾਸ ਦੁੱਧ ਨਾਲ, ਤੇ ਰੋਟੀ ਮੈਂ ਖਾਂਦਾ ਨਹੀਂ ਹੈਗਾ। ਤੇ ਲੋ ਜੀ, ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਵਰਤ ਸਕਦੇ ਹੋ, ਆਪਣੇ ਸਰੀਰ ਵਾਸਤੇ ਬਹੁਤ ਫਾਇਦੇਮੰਦ ਹੈ। ਜਿਵੇਂ ਕਿ ਹੱਡਾਂ ਪੈਰਾਂ ਦੇ ਵਿੱਚ ਦਰਦ ਰਹਿੰਦਾ ਹੈ, ਠੀਕ ਹੈ ਜੀ, ਉਹ ਵੀ ਇਹ ਸੈੱਟ ਕਰਦਾ ਏ ਤੇ ਉਹ ਵੀ ਆਪਣੇ ਸਰੀਰ ਨੂੰ ਇਹ ਐਕਟਿਵ ਰੱਖਦਾ ਏ। ਤੇ ਲੋ ਜੀ, ਵੀਡੀਓ ਵਧੀਆ ਲੱਗੀ, ਜਾਣਕਾਰੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੇ ਇੱਦਾਂ ਦੀ ਵੀਡੀਓ ਦੇਖਣ ਲਈ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ 'ਚ ਨਵੀਂ ਰੈਸਪੀ ਨਾਲ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।